ਆਉਣ ਵਾਲੇ ਦਿਨਾਂ ਵਿੱਚ ਮੌਸਮ ਦਾ ਮਿਜ਼ਾਜ ਕਿਹੋ ਜਿਹਾ ਰਹਿਣ ਵਾਲਾ ਹੈ?
ਜੇ ਅਸੀਂ ਕਰੰਟ ਕੰਡੀਸ਼ਨਸ ਦੇਖੀਏ ਤਾਂ ਅੱਜ ਕਲਾਊਡੀ ਕੰਡੀਸ਼ਨਸ ਬਣੀਆਂ ਹੋਈਆਂ ਨੇ ਔਰ ਥੋੜੀ ਲਾਈਟ ਰੇਨ ਦੇ ਵੀ ਸਟੇਟ ਦੇ ਵਿੱਚ ਆਈਸੋਲੇਟਿਡ ਪਲੇਸਿਸ ਤੇ ਚਾਂਸਸ ਨੇ। ਸੋ ਇਹਦੇ ਨਾਲ ਜਿਹੜਾ ਡੇ ਟਾਈਮ ਟੈਂਪਰੇਚਰ ਦੇ ਵਿੱਚ ਅਸੀਂ ਅੱਜ ਗਿਰਾਵਟ ਵੀ ਆਬਜ਼ਰਵ ਕੀਤੀ ਹੈ। ਅੱਜ ਸਾਰੀ ਸਟੇਟ ਦੇ ਵਿੱਚ ਹੀ ਕਿਤੇ ਕਿਤੇ ਹਲਕੀ ਬਾਰਿਸ਼ ਜਾਂ ਕੁਝ ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਪਰ ਕੱਲ ਤੋਂ ਜਿਹੜੀਆਂ ਕੰਡੀਸ਼ਨਸ ਆਲਮੋਸਟ ਕਲੀਅਰ ਹੋ ਜਾਣਗੀਆਂ। ਕੱਲ ਕੁਝ ਜਿਹੜੇ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਹੀ ਥੋੜੇ ਚਾਂਸਸ ਨੇ ਹਲਕੀ ਬੂੰਦਾਬਾਂਦੀ ਦੇ। ਜਿਵੇਂ ਕੱਲ ਦਾ ਡੇ ਟਾਈਮ ਟੈਂਪਰੇਚਰ ਉਨਤਾਲੀ ਡਿਗਰੀ ਸੈਂਟੀਗ੍ਰੇਡ ਸੀ, ਪਰ ਅੱਜ ਦਾ ਡੇ ਟਾਈਮ ਟੈਂਪਰੇਚਰ ਇਕੱਤੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ। ਸੋ ਲਗਭਗ ਸੱਤ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਦੀ ਜਿਹੜੀ ਫਾਲ ਡੇ ਟਾਈਮ ਟੈਂਪਰੇਚਰ ਦੇ ਵਿੱਚ ਰਿਕਾਰਡ ਕੀਤੀ ਗਈ ਹੈ। ਔਰ ਇਹ ਵਾਲਾ ਜਿਹੜਾ ਇਕੱਤੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਟੈਂਪਰੇਚਰ ਨਾਰਮਲ ਤੋਂ ਦੋ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਪਰ ਜੇ ਅਸੀਂ ਅੱਜ ਦਾ ਮਿਨੀਮਮ ਟੈਂਪਰੇਚਰ ਦੇਖੀਏ ਤਾਂ ਅੱਜ ਤੇਈ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਛੇ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਉੱਪਰ ਰਿਕਾਰਡ ਕੀਤਾ ਗਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਤੁਸੀਂ ਦੇਖ ਰਹੇ ਹੋ ਹੁਣ ਮੌਸਮ ਖਬਰਨਾਮਾ, Ludhiana Live ਦੀ ਖਾਸ ਪੇਸ਼ਕਸ਼। ਤੁਹਾਨੂੰ ਦੱਸ ਦਈਏ, ਅਪ੍ਰੈਲ ਦਾ ਮਹੀਨਾ ਚੱਲ ਰਿਹਾ ਹੈ ਤੇ ਗਰਮੀ ਦੀ ਸ਼ੁਰੂਆਤ ਹੋ ਚੁੱਕੀ ਹੈ। ਤੇ ਜੇ ਅੱਜ ਦੀ ਗੱਲ ਕਰੀਏ ਤਾਂ ਮਾਰਨਿੰਗ ਦੇ ਵਿੱਚ ਸਰਦ ਹਵਾਵਾਂ ਚੱਲ ਰਹੀਆਂ ਸੀ। ਹੁਣੇ ਅਸੀਂ ਮੌਜੂਦ ਹਾਂ ਪੀਏਯੂ ਦੇ ਵੈਦਰ ਡਿਪਾਰਟਮੈਂਟ ਦੇ ਵਿੱਚ ਤੇ ਸਾਡੇ ਨਾਲ ਡਾਕਟਰ ਪਵਨੀਤ ਕੌਰ ਕਿਕਰਾ ਮੈਮ ਜੀ ਨੇ, ਗੱਲਬਾਤ ਕਰਨੀ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਆਉਣ ਵਾਲੇ ਦਿਨਾਂ ਵਿੱਚ ਮੌਸਮ ਦਾ ਮਿਜ਼ਾਜ ਕਿਹੋ ਜਿਹਾ ਰਹਿਣ ਵਾਲਾ ਹੈ?
ਜੀ, ਜੇ ਅਸੀਂ ਕਰੰਟ ਕੰਡੀਸ਼ਨਸ ਦੇਖੀਏ ਤਾਂ ਅੱਜ ਕਲਾਊਡੀ ਕੰਡੀਸ਼ਨਸ ਬਣੀਆਂ ਹੋਈਆਂ ਨੇ ਔਰ ਥੋੜੀ ਲਾਈਟ ਰੇਨ ਦੇ ਵੀ ਸਟੇਟ ਦੇ ਵਿੱਚ ਆਈਸੋਲੇਟਿਡ ਪਲੇਸਿਸ ਤੇ ਚਾਂਸਸ ਨੇ। ਸੋ ਇਹਦੇ ਨਾਲ ਜਿਹੜਾ ਡੇ ਟਾਈਮ ਟੈਂਪਰੇਚਰ ਦੇ ਵਿੱਚ ਅਸੀਂ ਅੱਜ ਗਿਰਾਵਟ ਵੀ ਆਬਜ਼ਰਵ ਕੀਤੀ ਹੈ। ਜਿਵੇਂ ਕੱਲ ਦਾ ਡੇ ਟਾਈਮ ਟੈਂਪਰੇਚਰ ਉਨਤਾਲੀ ਡਿਗਰੀ ਸੈਂਟੀਗ੍ਰੇਡ ਸੀ, ਪਰ ਅੱਜ ਦਾ ਡੇ ਟਾਈਮ ਟੈਂਪਰੇਚਰ ਇਕੱਤੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ। ਸੋ ਲਗਭਗ ਸੱਤ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਦੀ ਜਿਹੜੀ ਫਾਲ ਡੇ ਟਾਈਮ ਟੈਂਪਰੇਚਰ ਦੇ ਵਿੱਚ ਰਿਕਾਰਡ ਕੀਤੀ ਗਈ ਹੈ। ਔਰ ਇਹ ਵਾਲਾ ਜਿਹੜਾ ਇਕੱਤੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਟੈਂਪਰੇਚਰ ਨਾਰਮਲ ਤੋਂ ਦੋ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਪਰ ਜੇ ਅਸੀਂ ਅੱਜ ਦਾ ਮਿਨੀਮਮ ਟੈਂਪਰੇਚਰ ਦੇਖੀਏ ਤਾਂ ਅੱਜ ਤੇਈ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਛੇ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਉੱਪਰ ਰਿਕਾਰਡ ਕੀਤਾ ਗਿਆ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਡੇ ਟਾਈਮ ਟੈਂਪਰੇਚਰ ਵੀ ਨਾਰਮਲ ਤੋਂ ਕਾਫੀ ਉੱਪਰ ਚੱਲ ਰਿਹਾ ਸੀ, ਪਰ ਅੱਜ ਕਿਉਂਕਿ ਕੰਡੀਸ਼ਨਸ ਚੇਂਜ ਹੋਈਆਂ ਨੇ, ਸੋ ਉਹਦੇ ਨਾਲ ਅਸੀਂ ਫਾਲ ਡੇ ਟਾਈਮ ਟੈਂਪਰੇਚਰ ਦੇ ਵਿੱਚ ਆਬਜ਼ਰਵ ਕੀਤੀ ਹੈ ਔਰ ਉਹਦੇ ਨਾਲ ਜਿਹੜਾ ਹੀਟ ਵੇਵ ਕੰਡੀਸ਼ਨ ਤੋਂ ਵੀ ਥੋੜਾ ਜਿਹਾ ਜਿਹੜਾ ਸਾਨੂੰ ਰੈਸਪਾਈਟ ਮਿਲਿਆ।
ਜੀ, ਤੇ ਕਿੰਨੇ ਦਿਨਾਂ ਦੀ ਜਿਹੜੀ ਪ੍ਰੈਡਿਕਸ਼ਨ ਹੈ, ਜਿਹੜਾ ਲੋਕਾਂ ਨੂੰ ਰਾਹਤ ਮਿਲਣ ਵਾਲੀ ਹੈ ਗਰਮੀ ਗਰਮੀ ਤੋਂ?
ਜੀ, ਅੱਜ ਜਿਹੜਾ ਸਾਰੀ ਸਟੇਟ ਦੇ ਵਿੱਚ ਹੀ ਕਿਤੇ ਕਿਤੇ ਹਲਕੀ ਬਾਰਿਸ਼ ਜਾਂ ਕੁਝ ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਪਰ ਕੱਲ ਤੋਂ ਜਿਹੜੀਆਂ ਕੰਡੀਸ਼ਨਸ ਆਲਮੋਸਟ ਕਲੀਅਰ ਹੋ ਜਾਣਗੀਆਂ। ਕੱਲ ਕੁਝ ਜਿਹੜੇ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਹੀ ਥੋੜੇ ਚਾਂਸਸ ਨੇ ਹਲਕੀ ਬੂੰਦਾਬਾਂਦੀ ਦੇ, ਅਦਰਵਾਈਜ਼ ਕੱਲ ਤੋਂ ਜਿਹੜੀਆਂ ਕੰਡੀਸ਼ਨਸ ਨੇ ਉਹ ਕਲੀਅਰ ਹੋਣਗੀਆਂ।
ਤੇ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਜਿੱਦਾਂ ਦਾ ਮ- ਮੌਸਮ ਰਹਿਣ ਵਾਲਾ ਹੈ, ਕਿਸਾਨਾਂ ਨੂੰ ਕੁਝ ਖਾਸ ਅਪੀਲ?
ਅ, ਕਿਸਾਨਾਂ ਨੂੰ ਇਹੀ ਦੱਸ ਸਕਦੇ ਹਾਂ ਜੀ ਕਿ ਅੱਜ ਜ਼ਰੂਰ ਜਿਹੜੀ ਹਲਕੀ ਬਾਰਿਸ਼ ਕਿਤੇ ਕਿਤੇ ਹੋ ਸਕਦੀ ਹੈ ਜਾਂ ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਪਰ ਕੱਲ ਤੋਂ ਬਾਅਦ ਜਿਹੜੀਆਂ ਕੰਡੀਸ਼ਨਸ ਫਿਰ ਕਲੀਅਰ ਹੀ ਰਹਿਣਗੀਆਂ। ਸੋ ਕੱਲ ਤੋਂ ਬਾਅਦ ਜਿਹੜੇ ਉਹਨਾਂ ਦੇ ਫਾਰਮ ਆਪਰੇਸ਼ਨਸ ਨੇ, ਉਹ ਕੰਟੀਨਿਊ ਕਰ ਸਕਦੇ ਨੇ।
ਤੋ ਇਹ ਸੀਗੇ ਸਾਡੇ ਨਾਲ ਡਾਕਟਰ ਪਵਨੀਤ ਕੌਰ ਕਿੰਗਰਾ ਮੈਮ ਜੀ, ਜਿਨ੍ਹਾਂ ਨੇ ਦੱਸਿਆ ਕਿ ਇੱਕ ਦੋ ਦਿਨਾਂ ਦੇ ਲਈ ਜਿਹੜਾ ਹੈ ਮੌਸਮ ਥੋੜਾ ਠੀਕ ਰਹਿਣ ਵਾਲਾ ਹੈ, ਬਟ ਆਉਣ ਵਾਲੇ ਦਿਨਾਂ ਵਿੱਚ ਗਰਮੀ ਦਾ ਅਸਰ ਦੁਬਾਰਾ ਤੋਂ ਦੇਖਣ ਨੂੰ ਮਿਲੇਗਾ। ਤੇ ਤੁਹਾਡਾ ਆਪਣਾ ਕੀ ਵਿਚਾਰ ਹੈ ਇਸ ਰਿਪੋਰਟ ਦੇ ਬਾਰੇ, ਜ਼ਰੂਰ ਸਾਨੂੰ ਕਮੈਂਟ ਕਰਕੇ ਦੱਸਿਓ ਤੇ ਦੇਖਦੇ ਰਹੋ Ludhiana live. Camera person Sanjay Setia ਦੇ ਨਾਲ ਮੈਂ ਅਮਿਤ।